ਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸੋ ਅੱਜ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੋ ਝੋਟੀਆਂ ਦਿਖਾਵਾਂਗੇ, ਇੱਕ ਪਲੂਣ ਸੂਈ ਆ, ਇੱਕ ਦੂਜਾ ਸੂਆ ਸੂਈ ਆ। ਇੱਕ ਨੰਬਰ ਤੇ ਮਗਰ ਕੱਟੀ ਆ, ਦੋਨਾਂ ਦੇ ਮਗਰ ਹੀ ਕੱਟੀਆਂ ਨੇ। ਇਹਨੂੰ ਸੂਈ ਨੂੰ ਹਜੇ ਅੱਧਾ ਘੰਟਾ ਹੋਇਆਗਾ। ਆ ਫੇਸ ਕੁਆਲਿਟੀ ਦੇਖ ਸਕਦੇ ਹੋ, ਪੂਰਾ ਰਿੰਗ ਸਿੰਗ ਆ, ਦੋ ਦੰਦ ਆ। ਇਹ ਪਹਿਲਾ ਸੂਆ ਸੂਈ ਆ ਪਲੂਣ ਕੱਟੀ ਤੇ ਦੋ ਨੰਬਰ ਤੇ ਦੂਜਾ ਸੂਆ ਸੂਈ ਆ। ਇਹਦੀ ਵੀ ਡਿਟੇਲ ਦਵਾਂਗੇ, ਇਹਦੀ ਜੇਰ ਪੈ ਚੁੱਕੀ ਆ। ਇਹ 4-5 ਘੰਟੇ ਪਹਿਲਾਂ ਸੂਈ ਆ। ਅੱਜ ਆਪਾਂ 18 ਤਰੀਕ ਨੂੰ ਸਵੇਰ 9 ਵਜੇ ਵੀਡੀਓ ਬਣਾ ਰਹੇ ਆ, 18 ਅਕਤੂਬਰ ਨੂੰ ਵੀਡੀਓ ਕਵਰ ਕਰਦੇ ਆਂ। ਐਂਡ ਤੱਕ ਬਣੇ ਰਹੋ। ਦੋਨਾਂ ਦੇ ਮਗਰ ਕੱਟੀਆਂ ਨੇ ਤੇ ਇੱਕ ਨੰਬਰ ਤੇ ਪਲੂਣ ਕੱਟੀ ਦਾ ਥਣ ਵਗੈਰਾ ਦਿਖਾਣਾ, ਬਹੁਤ ਸੋਹਣਾ ਮੋਟਾ ਥਣ ਆ, ਦੇਖ ਸਕਦੇ ਹੋ ਤੁਸੀਂ। ਚਲ ਉਧਰ ਚਲ, ਜੇਰ ਇਹਦੀ ਪੈਣੀ ਆ ਹਜੇ, ਮਗਰ ਕੱਟੀ ਆ। ਫੇਸ ਕੁਆਲਿਟੀ ਇੱਕ ਵਾਰ ਫੇਰ ਚੈੱਕ ਕਰਾਣਾ, ਪੂਰਾ ਰਿੰਗ ਸਿੰਗ ਆ, ਦੋ ਦੰਦ, ਪਹਿਲਣ ਕੱਟੀ, ਇੱਕ ਨੰਬਰ ਤੇ ਆ ਗਈ ਇਹ। ਆ ਪਲੂਣ ਝੋਟੀ ਦਾ ਤੋਰਾ ਵਗੈਰਾ ਦੇਖ ਸਕਦੇ ਹੋ ਤੁਸੀਂ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਥਣ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ, ਜਦੋਂ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਹੈਗਾ। ਪਹਿਲਣੀ ਇਹ 13 ਕਿਲੋ ਤੱਕ ਦੁੱਧ ਪਾ ਦੂਗੀ, 12-13 ਕਿਲੋ ਚੰਗੀ ਸੇਵਾ ਨਾਲ ਦੁੱਧ ਪਾ ਦੂਗੀ। ਦੇਖ ਸਕਦੇ ਹੋ ਸੂਲ ਤੋਂ ਲੈ ਕੇ ਥੱਲੇ ਤੱਕ ਠੋਸ ਹਵਾਨਾ ਤਿਆਰ ਕੀਤਾ ਹੋਇਆ ਹੈਗਾ, ਥਣ ਬਹੁਤ ਚੰਗਾ ਸੋਹਣਾ ਮੁੱਠੀ ਵਾਲਾ ਹੈਗਾ। ਇੱਕ ਨੰਬਰ ਤੇ ਆ ਗਈ ਜੀ ਪਹਿਲਣ ਕੱਟੀ, ਦੋ ਦੰਦ, ਮਗਰ ਕੱਟੀ ਆ ਇਹਦੇ, ਜੇਰ ਇਹਦੀ ਪੈਣੀ ਆ, ਉਹ ਆਪਾਂ WhatsApp ਤੇ ਵੀਡੀਓ ਭੇਜ ਦਾਂਗੇ। ਹਜੇ ਸੂਈ ਨੂੰ ਅੱਧਾ ਘੰਟਾ ਹੋਇਆਗਾ। ਅੱਗੇ ਦੋ ਨੰਬਰ ਤੇ ਆ ਗਈ ਦੂਜਾ ਸੂਆ। ਇਹਨੇ ਪਲੂਣ ਨੇ ਮੰਨ ਕੇ ਚੱਲੋ 12 ਕਿਲੋ ਦੁੱਧ ਪਾਇਆ ਹੋਇਆ, ਇਹਦੇ ਮਗਰ ਵੀ ਕੱਟੀ ਆ, ਇਹਦੀ ਜੇਰ ਵਗੈਰਾ ਪੈ ਚੁੱਕੀ ਆ। ਇਹਨੂੰ ਸੂਈ ਨੂੰ 4 ਘੰਟੇ ਹੋ ਚੁੱਕੇ ਨੇ। ਥਣ ਦੇਖ ਸਕਦੇ ਹੋ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ, ਇਹਦੇ ਵੀ ਚੰਗਾ ਥਣ ਆ, ਪੂਰਾ ਮੁੱਠੀ ਵਾਲਾ, ਪੋਲੀ ਤੇ ਮੋਟੀ ਚਵਾਈ ਆ, ਥਣਾਂ ਦੀ ਪਾਸ ਹੋ ਚੁੱਕੀ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾਗਾ, ਆਪਣੀ ਜ਼ਿੰਮੇਵਾਰੀ ਹੋਊਗੀ। ਪੂਰਾ ਉੱਚਾ ਲੰਮਾ ਵੱਡਾ ਕੱਦ ਕਾਠ ਆ ਝੋਟੀ ਦਾ, ਦੂਜਾ ਸੂਆ ਸੂਈ ਆ ਇਹ, ਮਗਰ ਕੱਟੀ ਆ। ਤੁਹਾਨੂੰ ਤੋਰ ਕੇ ਦਿਖਾਵਾਂਗੇ ਆਪਾਂ। ਆ ਦੋ ਨੰਬਰ ਵਾਲੀ ਝੋਟੀ ਦਾ ਤੁਸੀਂ ਤੋਰਾ ਵਗੈਰਾ ਚੈੱਕ ਕਰ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ ਹੈ ਇਹਦਾ, ਪਿੱਠੇ ਦੀ ਪੂਰੀ ਚੌੜੇ ਪਿੱਠੇ ਤੋਂ ਸੂਲ ਤੋਂ ਹਵਾਨਾ ਇਹਦਾ ਸਟਾਰਟ ਹੁੰਦਾ ਗਾ, ਦੇਖ ਸਕਦੇ ਹੋ ਤੁਸੀਂ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਨੇ। ਆ ਦੇਖ ਸਕਦੇ ਹੋ, ਚੰਗੀ ਸੇਵਾ ਨਾਲ ਇਹਨੇ 13 ਤੋਂ ਬਾਹਰ ਦੁੱਧ ਪਾ ਦੇਣਾ ਐਤਕੀ। ਹਵਾਨਾ ਚੌੜਾ ਤੇ ਠੋਸ ਆ। ਸੋ ਜਿਹੜੇ ਮੇਰੇ ਵੀਰ ਦੇ ਕੋਈ ਵੀ ਦੋਨਾਂ ਚੋਂ ਨਗ ਪਸੰਦ ਹੋਇਆ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala.
ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।